ਤੇ ਰਾਸਤੇ ਸਾਨੂੰ ਪਾ ਲਿਆ ਰਡਵਸ ਤੋਂ ਤੇ ਤੁਹਾਡੀ ਗੱਡੀ ਜੇ ਬੰਬ ਹੈ ਤੁਸੀਂ 15 20 ਮਿੰਟ ਦੀ ਗੱਡੀ ਰੋਕ ਲਓ ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ ਕਿਉਂਕਿ ਪੈਸੇਂਜਰ ਸੀਗੇ ਨਾਲ ਅਸੀਂ ਤਾਂ ਨਹੀਂ ਰੋਕੀ ਕਿਤੇ ਰੋਡ ਤੇ ਭੱਜ ਲੰਦੇ ਲੋਕ ਡਰ ਕੇ ਥੱਲੇ ਜਨ ਕੋਈ ਆਜੇ ਰੋਡ ਤੇ ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈਏ ਤੇ ਸਾਹਮਣੇ ਚੌਂਕੀ ਸੀਗੀ ਹੈਡੌਰੀ ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਹਾਂ ਜੀ ਜੀ ਬਾਤ ਚਲ ਨਹੀਂ ਹਾਂਜੀ ਮੈਂ ਬੱਸ ਲਾਉਣਾ ਹਾਂਜੀ ਹਾਂਜੀ ਮੇਰੇ ਕੰਡੈਕਟਰ ਨੂੰ ਕਾਲ ਆਈ ਏ ਜੀ ਮੈਂ ਨਾਲੇ ਬੈਠਾ ਸੀ ਡਰਾਈਵਿੰਗ ਕਰਦਾ ਸੀਗਾ ਤੇ ਨੰਬਰ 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 ਹੈਗਾ ਜੀ 1820 7382 8628 ਇਹ ਪਤਾ ਨਹੀਂ ਜੀ ਉਹ ਦੱਸਣਗੇ ਸਾਹਿਬ ਉਹਨੇ ਕੀ ਗੱਲ ਹੈ ਅਸੀਂ ਤਾਂ ਆਪਣੀ ਡਿਊਟੀ ਨਿਭਾਤੀ ਗੱਡੀ ਸਾਈਡ ਤੇ ਲਾਤੀ ਜੀ ਜਿੰਨਾ ਸੇਫਲੀ ਕਰ ਹੋਇਆ ਸੀ ਸੇਫ ਕਰਤਾ ਬਣ ਪਛੇਂ ਜਾਂ ਅੰਦਰ ਬਿਠਾਤੇ ਤੇ ਗੱਡੀ ਸਾਈਡ ਤੇ ਆ ਤੇ ਦੱਸਦਾ ਇਹਨੂੰ ਆਪੇ ਅਗਲੀ ਗੱਡੀ ਕਰਨੇ ਜਿੱਦਾਂ ਹੋ ਗਿਆ ਤੁਹ ਬਹਿ ਅੰਸਿੰਦੀ ਜੀ ਸਰ ਆਪ ਨੂੰ ਕੋਲ ਕਾਲ ਆਈ ਸੀ ਜੀ 2:54 ਮਿੰਟ ਤੇ ਜੀ 21 2:52 ਮਿੰਟ ਤੇ ਜੀ ਉਹਦੇ ਚ ਆਵਾਜ਼ ਨੇ ਉਹਨੇ ਕਨਫਰਮ ਆ ਰਹੀ ਸੀ ਉਹ ਬੋਲ ਰਹੇ ਸੀ ਹਾਂਜੀ ਹਮ ਬੋਲ ਰਹੇ ਹਾਂ ਦਿੱਲੀ ਸੇ ਹੀ ਉਹ ਬੋਲ ਰਹੇ تھے ਆਪकी ਬੱਸ ਮੈਂ ਬੋਮਬ ਹੈ उसके बाद थोड़ी थोड़ी आवाज़ कट गई नेटवर्क की प्रॉब्लम आ गई जी दोबारा फिर मैंने उसको बोला जी हाँ जी बस में क्या आई कहने बस में बॉम्ब आप यात्री कन्फर्म कर दो आपने बैक कॉल की थी हाँ जी बैक कॉल की थी सर दो बार नंबर लग नहीं रहा उनका जी स्विच ऑफ नेटवर्क भी आ रहा है आप क्या कर रहे हो बस कंडक्टर सर क्या किस नंबर पर तिहत्तर आठ सौ जी सियासी सर ਇਸ ਨੰਬਰ ਸੇ ਜੀ ਪਹਿਲੇ ਹਮੇ ਜਬ ਕਾਲ ਆਈ ਥੀ ਬਹਮੇ ਆਫੀਸਰ ਕਾਲ ਲਗਾ ਦਿਆ ਵੀ ਹਮੇ ਸਾਰੇ ਇਸੇ ਨੰਬਰ ਸੇ ਕਾਲ ਆਈ ਹੈ ਹਮਾਰੀ ਉਹਨਾਂ ਨੇ ਬੋਲ ਦੇ ਕਹਿੰਦੇ ਪੇਟਿੰਗ ਕਰੋ ਜੀ ਦੁਬਾਰਾ ਉਹ ਕਹਿੰਦੇ ਜਹਾਂ ਵੀ ਕੋਈ ਕਾਲੇ ਸਰ ਮੈਂਨੇ ਆਫਿਸ ਮੇ ਕਾਲ ਕੀਤੀ ਹੈ ਹਮਾਰੇ ਜੀ ਹੁਣ ਫਿਰ ਹਮੇ ਕਾਨਫਰੈਂਸ ਲਿਆ ਉਹ ਕਹਿੰਦੇ ਕਿਸੇ ਵੀ ਜੋ ਰੋਡ ਤੇ ਚੌਂਕੀ ਆਏਗੀ ਜਾਂ ਕਿਸੇ ਅਪਰੋਕ ਲੈਣੇ ਗਾਡੀ ਉਹਨੂੰ ਬਤਾ ਦਿਆ ਜੀ ਹਾਂਜੀ ਸਰ ਮੇਰਾ ਨਾਮ ਦੀਪਕ ਸ਼ਰਮਾ ਜੀ ਸਰ ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ ਜੰਮੂ ਲਈ ਬੁਕਿੰਗ ਕੀਤੀ ਮੈਂ ਜੰਮੂ ਦਾ ਹੀ ਰਹਿਣ ਵਾਲਾ ਹਾਂ ਜੀ ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ ਬੱਸ ਰੋਕੀਏ ਸਾਈਡ ਤੇ ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ ਕੁਝ ਅਮਰਜੈਂਸੀ ਹੈ ਅਸੀਂ ਥੱਲੇ ਉਤਰ ਗਏ ਸਾਰੇ ਸਾਨੂੰ ਪਹਿਲਾਂ ਲੱਗੇ ਕਿ ਬੱਸ ਖਰਾਬ ਹੈ ਕੋਈ ਪ੍ਰੋਬਲਮ ਆਈ ਹੈ ਬਾਅਦ ਥੱਲੇ ਉਤਰ ਕੇ ਪਤਾ ਲੱਗੇ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ ਤੇ ਬੌਮਬ ਹੈ ਫਿਰ ਉਹਨਾਂ ਨੇ ਇੱਥੇ ਰਖਾਇਆ ਫਿਰ ਪੁਲਿਸ ਆ ਲੈਣਾ ਸਾਨੂੰ ਸਭ ਤੋਂ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਆ ਫਿਲਹਾਲ ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ ਬਸ ਚ ਪੂਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ ਕੁਝ ਕੀਤਾ ਉਹ ਸਾਰੀ ਇੱਕ ਜਾਂਚ ਦਾ ਵਿਸ਼ਾ ਹੈ ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ ਥੈਂਕ ਯੂ ਜੀ ਸਰ ਇਹ ਲਗਭਗ ਲਗਭਗ ਕੋਈ ਸਵਾ 3 ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਤੁਰਤਾ ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬਸ ਦੇ ਵਿੱਚ ਹੀ ਹੈ ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ ਕਿਉਂਕਿ ਪੈਨਿੰਗ ਦਾ ਇੱਕ ਮੋਲ ਗਿਆ ਕ੍ਰੀਏਟ ਹੋ ਗਿਆ ਫਟਾਫਟ ਦਾ ਉਤਰਨ ਨਾਲ ਸਮਾਨ ਵਗੈਰਾ ਸਾਰਾ ਬਸ ਚੀਜ਼ ਹੀ ਸਾਡਾ